ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜੀ ਤੁਹਾਡੇ ਵੱਲੋਂ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਅਜੇ ਤੱਕ ਅ, ਜੋ ਮੰਗਾਂ ਨੇ ਸਰਕਾਰ ਵੱਲੋਂ ਮੰਨੀਆਂ ਨਹੀਂ ਗਈਆਂ ਝੋਨੇ ਦੀ ਜਿਹੜੀ ਖਰੀਦ ਨੂੰ ਲੈ ਕੇ, ਕੱਲ੍ਹ ਨੂੰ ਇੱਕ ਅਕਤੂਬਰ ਨੂੰ ਖਰੀਦ ਸ਼ੁਰੂ ਹੋਣੀ ਹੈ ਪੰਜਾਬ ਵਿੱਚ?
ਤਾਂ ਬਹੁਤ ਸਤਿ ਸ੍ਰੀ ਅਕਾਲ ਜੀ। ਹੂੰ। ਹਜੇ ਤੱਕ ਅੱਜ ਫੇਰ ਇੱਕ ਵਜੇ ਮੀਟਿੰਗ ਹੈ ਜੀ ਪ੍ਰਧਾਨ ਜੀ ਦੀ, ਜੋ ਫੈਸਲਾ ਹੋਊਗਾ ਉਸ ਦੇ ਮੁਤਾਬਕ ਅਸੀਂ ਚੱਲਾਂਗੇ। ਪਰ ਜੇ ਸਤਾਰਾਂ ਝੋਨਾ ਮੰਡੀ ਦੇ ਵਿੱਚ ਆਊਗਾ ਮੌਚਰ ਤੇ ਉਹ ਅਸੀਂ ਰੋਕਾਂਗੇ ਨਹੀਂ। ਜਦੋਂ ਇੰਸਪੈਕਟਰ ਭਾਲ ਆਊਗਾ ਤੇ ਉਹਦੀ ਲਿਫਟਿੰਗ ਕਰਾਊਗਾ ਤਾਂ ਅਸੀਂ ਤੁਲਾਉਣ ਨੂੰ ਤਿਆਰ। ਪਰ ਹਜੇ ਤੱਕ ਜੋ ਪਤਾ ਲੱਗਿਆ ਵੀ ਸ਼ੈਲਰਾਂ ਵਾਲਿਆਂ ਨੇ ਅਪਲਾਈ ਨਹੀਂ ਕੀਤਾ।
ਸ਼ੈਲਰ ਵਾਲੇ ਅਪਲਾਈ ਕਿਉਂ ਨਹੀਂ ਕਰਦੇ? ਕਾਰਨ ਕੀ ਹੈ ਸ਼ੈਲਰ ਦੇ?
ਉਹਨਾਂ ਸਪੇਸ ਉਹਨਾਂ ਨੂੰ ਲੱਗਦਾ ਵੀ ਅੱਗੇ ਵਾਸਤੇ ਸਾਡਾ ਜਿਹੜਾ ਸ਼- ਝੋਨਾ ਰਹੂਗਾ, ਸ਼ੈਲਰਾਂ ਦੇ ਵਿੱਚ ਸਪੇਸ ਨਹੀਂ ਹੈਗੀ ਹੈ। ਜਿੰਨਾ ਚਿਰ ਸਪੇਸ ਨਹੀਂ ਮਿਲਦੀ, ਓਨਾ ਚਿਰ ਅਸੀਂ ਐਗਰੀਮੈਂਟ ਨਹੀਂ ਕਰਦੇ।
ਪਿਛਲੇ ਸਾਲ ਵੀ ਜਿਹੜਾ ਕੁਛ ਹੁੰਦਾ ਹੈ, ਪਤਾ ਲੱਗਿਆ ਕਿ ਜਿਹੜਾ ਸ਼ੈਲਰਾਂ ਦੇ ਵਿੱਚ ਸਟਾਕ ਜਿਹੜਾ ਹੈ ਤੱਕ ਉਹ ਸਰਕਾਰ ਨੇ, ਕੇਂਦਰ ਸਰਕਾਰ ਨੇ ਨਹੀਂ ਚੁੱਕਿਆ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਉਹ ਹਜੇ ਤੱਕ ਵੀ ਅ, ਸ਼ੈਲਰਾਂ 'ਚ ਤਾਂ ਚੱਕਿਆ ਹੀ ਗਿਆ ਤਕਰੀਬਨ ਮੁਕਤਸਰ ਤਾਂ, ਤੇ ਆਮ ਅ, ਜ਼ਿਲ੍ਹਿਆਂ ਡਿਸਟ੍ਰਿਕਾਂ ਦੇ ਵਿੱਚ ਪਿਆ ਹੈ, ਸੁਣ ਸੁਣ ਚਾਹੀਦਾ।
ਤੁਹਾਡੀਆਂ ਮੰਗਾਂ ਵੀ ਕੁਛ ਸੀਗੀਆਂ ਕਿ ਦਾਮੀ ਨੂੰ ਲੈ ਕੇ ਵੀ ਕੁਛ ਮੰਗ?
ਹਾਂ, ਸਾਡੀ ਦਾਮੀ ਆ ਵੀ ਢਾਈ ਪਰਸੈਂਟ ਕੀਤੀ ਜਾਵੇ
ਹੂੰ।
ਤੇ ਇੱਕ ਜਿਹੜੀ ਲੇਬਰ ਹੈ ਸਾਡੀ ਉਹ ਬਹੁਤ ਘੱਟ ਹੈ ਜੀ, ਲੋਡਿੰਗ ਦੀ, ਅਨਲੋਡਿੰਗ ਦੀ, ਉਹ ਸਾਨੂੰ ਪੂਰੀ ਦਿੱਤੀ ਜਾਵੇ, ਕਿਉਂਕਿ ਆੜ੍ਹਤੀਆਂ ਦਾ ਨੁਕਸਾਨ ਇਸ ਗੱਲ 'ਚ ਬਹੁਤ ਜ਼ਿਆਦਾ ਹੁੰਦਾ ਹੈ।
ਲੱਗਦਾ ਕੱਲ੍ਹ ਜਿਹੜੀ ਖਰੀਦ ਸ਼ੁਰੂ ਹੋ ਜਾਏਗੀ?
ਜੇਕਰ ਅੱਜ ਕੋਈ ਸਰਕਾਰ ਕ- ਪ੍ਰਧਾਨ ਜੀ ਅੱਜ ਗਏ ਆ, ਜੋ ਫੈਸਲਾ ਹੋਊਗਾ ਉਹਦੇ ਮੁਤਾਬਕ ਹੀ ਪਤਾ ਲੱਗੂਗਾ।
ਓਕੇ।
ਬਰਾੜ ਸਾਹਿਬ, ਮੰਡੀਆਂ ਦੇ ਵਿੱਚ ਜਿਵੇਂ ਪੰਜਾਬ ਸਰਕਾਰ ਦਾ ਫਰਮਾਨ ਹੈ ਕਿ ਕੱਲ੍ਹ ਤੋਂ ਝੋਨੇ ਦੀ ਇੱਕ ਤਰੀਕ ਅਕਤੂਬਰ ਤੋਂ ਖਰੀਦ ਸ਼ੁਰੂ ਹੋਵੇਗੀ, ਮੁਕਤਸਰ ਮੰਡੀ ਦੇ ਜ਼ਿਲ੍ਹੇ ਭਰ ਦੀਆਂ ਮੰਡੀ ਦੇ ਕੀ ਹਾਲਾਤ ਨੇ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਮਾਰਕੀਟ ਮੰਡੀ ਵਿੱਚ?
ਦੇਖੋ ਜੀ, ਆਪਣੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਚਾਰ ਮਾਰਕੀਟ ਕਮੇਟੀਆਂ ਦੇ ਅਧੀਨ ਇੱਕ ਸੌ ਅਠਾਰਾਂ ਮੰਡੀਆਂ ਜਿਹੜੀਆਂ ਹੈਗੀਆਂ, ਉਹ ਪੰਜਾਬ ਮੰਡੀ ਬੋਰਡ ਵੱਲੋਂ ਝੋਨੇ ਦੀ ਖਰੀਦ ਵੇਚ ਲਈ ਘੋਸ਼ਿਤ ਕੀਤੀਆਂ ਹੋਈਆਂ ਹਨ, ਜਿਨ੍ਹਾਂ ਦੇ ਵਿੱਚ ਜਿਹੜੇ ਜੇ ਆਪਾਂ ਗੱਲ ਕਰੀਏ ਮੁੱਢਲੇ ਪ੍ਰਬੰਧਾਂ ਦੀ, ਤਾਂ ਬਿਜਲੀ, ਪਾਣੀ, ਛਾਂ, ਸਫਾਈ ਦੇ ਜਿਹੜੇ ਹੈਗੇ ਆ ਪ੍ਰਬੰਧ ਇਹਨਾਂ ਮਾਰਕੀਟ ਕਮੇਟੀਆਂ ਵੱਲੋਂ ਜਿਹੜੇ ਹੈਗੇ ਆ ਕੀਤੇ ਜਾ ਰਹੇ ਹਨ, ਤਾਂ ਜੋ ਕਿਸੇ ਵੀ ਕਿਸਾਨ ਨੂੰ ਜਾਂ ਕਿਸੇ ਨੂੰ ਵੀ ਇਸ ਪ੍ਰਤੀ ਕੋਈ ਵੀ ਜਿਹੜੀ ਹੈਗੀ ਆਪਣੀ ਫਸਲ ਵੇਚਣ ਦੇ ਵਿੱਚ ਦਿੱਕਤ ਨਾ ਆਵੇ। ਜੇ ਆਪਾਂ ਗੱਲ ਕਰੀਏ ਪਿਛਲੇ ਸਾਲ ਦੀ, ਤਾਂ ਪਿਛਲੇ ਸਾਲ ਸਾਡੇ ਕੋਲੇ ਇੱਥੇ ਜ਼ਿਲ੍ਹਾ ਮੁਕਤਸਰ ਸਾਹਿਬ ਦੀਆਂ ਮੰਡੀਆਂ ਦੇ ਵਿੱਚ ਅੱਠ ਲੱਖ ਚੁਰਾਨਵੇਂ ਹਜ਼ਾਰ ਮੀਟ੍ਰਿਕ ਟਨ ਝੋਨੇ ਦੀ ਜਿਹੜੀ ਹੈਗੀ ਖਰੀਦ ਹੋਈ ਸੀ। ਇਸ ਵਾਰੀ ਵੀ ਸਾਨੂੰ ਉਮੀਦ ਹੈ ਵੀ ਇਸ ਤੋਂ ਜਿਹੜੀ ਹੈਗੀ ਹੈ ਵੱਧ ਕੇ ਹੀ ਮੰਡੀ ਦੇ ਵਿੱਚ ਆਮਦ ਹੋਵੇਗੀ ਝੋਨੇ ਦੀ, ਉਸ ਦੇ ਅਨੁਸਾਰ ਹੀ ਸਾਰੇ ਪ੍ਰਬੰਧ ਜਿਹੜੇ ਹੈਗੇ ਖਰੀਦ ਦੇ ਉਹ ਕੀਤੇ ਜਾ ਰਹੇ।
ਸਫਾਈ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਹੈ? ਦੇਖਣ ਨੂੰ ਆਇਆ ਕਿ ਹਜੇ ਤੱਕ ਮੰਡੀ ਦੇ ਵਿੱਚ ਸਫਾਈ ਨਹੀਂ ਹੋਈ ਜੀ, ਠੀਕ ਹੈ, ਕੀ ਕਹਿਣਾ ਚਾਹੋਗੇ? ਹੋਰ ਪਾਸੇ ਵੀ ਇਸ ਤਰ੍ਹਾਂ ਦੇ ਹਾਲਾਤ ਵੇਖਣ ਨੂੰ ਮਿਲੇ?
ਜਿਹੜੀ ਹੈਗੀ ਹੈ, ਦੇਖੋ ਸਾਰੇ ਪ੍ਰਬੰਧ ਜਿਹੜੇ ਹੈਗੇ ਆ ਉਹ ਨਿਰੰਤਰ ਤੌਰ 'ਤੇ ਜਿਹੜੇ ਹੈਗੇ ਲਗਾਤਾਰ ਤੌਰ 'ਤੇ ਸਾਡੀਆਂ ਮਾਰਕੀਟ ਕਮੇਟੀਆਂ ਵੱਲੋਂ ਕੀਤੇ ਜਾ ਰਹੇ ਹਨ। ਰੋਜ਼ ਦੀ ਰੋਜ਼ ਮੋਨੀਟਰਿੰਗ ਸਾਡੇ ਵੱਲੋਂ ਇੱਥੇ ਕੀਤੀ ਜਾ ਰਹੀ ਹੈ। ਰੋਜ਼ ਦੀ ਰੋਜ਼ ਉਹਦੀ ਜਾ ਕੇ ਅਸੀਂ ਫੀਲਡ ਲੈਵਲ 'ਤੇ ਪੜਤਾਲ ਵੀ ਕੀਤੀ ਜਾ ਰਹੀ ਹੈ। ਜੇ ਕਿਤੇ ਕੋਈ ਜਿਹੜੇ ਹੈਗੇ ਆ ਕੋਈ ਨਿੱਕੀ ਮੋਟੀ ਕਿਤੇ ਕੋਈ ਕਮੀ ਪੇਸ਼ੀ ਹੈ ਵੀ, ਉਹ ਵੀ ਅਸੀਂ ਜਿਹੜੀ ਹੈਗੀ ਅੱਜ ਸ਼ਾਮ ਤੱਕ ਜਿਹੜੀ ਹੈਗੀ ਦੂਰ ਕਰ ਦਿੱਤੀ ਜਾਵੇ।
ਕਿਸਾਨਾਂ ਨੂੰ ਅਹ, ਜੇ ਮੁਸ਼ਕਲਾਂ ਆਉਂਦੀਆਂ, ਚੋਰੀ ਹੋ ਗਈ ਜਾਂ ਫਿਰ ਪਸ਼ੂਆਂ ਦੇ ਵਿੱਚੋਂ ਕਹਿ ਦਈਏ ਕਿ ਝੋਨੇ ਦੇ ਅੱਗੇ ਪਸ਼ੂ ਮੂੰਹ ਮਾਰਨ ਲੱਗ ਜਾਂਦੇ ਆ, ਅਵਾਰਾ ਜਾਨਵਰਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜਾਂ ਚੋਰੀ ਨੂੰ ਲੈ ਕੇ?
ਜਿਹੜੇ ਜਿਹੜੇ ਆਪਾਂ ਗੱਲ ਕਰੀਏ ਅਵਾਰਾ ਪਸ਼ੂਆਂ ਦੀ ਜਾਂ ਚੋਰੀ ਦੀ, ਉਹਦੇ ਲਈ ਜਿਹੜੇ ਹੈਗੇ ਅਸੀਂ ਮੁਕਤਸਰ ਸਾਹਿਬ ਮੰਡੀ ਦੇ ਵਿੱਚ ਪ੍ਰਬੰਧ ਇਸ ਇਹ ਇਸ ਤਰਜ਼ 'ਤੇ ਕੀਤੇ ਜਾ ਰਹੇ ਹਨ ਵੀ ਜਿਹੜੇ ਆਪਣੇ ਅਨਨਸੈਸਰੀ ਗੇਟ ਹਨ, ਜਿੱਥੇ ਬੇਲ ਲੋੜੀਂਦੇ ਗੇਟ ਹਨ, ਉਹਨਾਂ ਨੂੰ ਇੱਕ ਤਾਂ ਅਸੀਂ ਇਸ ਵਾਰੀ ਬੰਦ ਰੱਖਾਂਗੇ। ਸਪੈਸ਼ਲੀ ਜਿਹੜਾ ਗਊਸ਼ਾਲਾ ਸਾਈਡ ਵਾਲੇ ਗੇਟ ਆ, ਉਹਨਾਂ ਨੂੰ ਵੀ ਅਸੀਂ ਬੰਦ ਰੱਖਾਂਗੇ। ਇਸ ਤੋਂ ਇਲਾਵਾ ਅਸੀਂ ਜਿਹੜੇ ਹੈਗੇ ਆ ਵੱਖਰੇ ਤੌਰ 'ਤੇ ਚੌਂਕੀਦਾਰ ਵੀ ਰੱਖਾਂਗੇ, ਤਾਂ ਜੋ ਜਿਹੜਾ ਹੈਗਾ ਨਾ ਸਿਰਫ ਚੋਰੀ ਦਾ ਬਲਕਿ ਜਿਹੜੇ ਹੈਗੇ ਅਵਾਰਾ ਪਸ਼ੂਆਂ ਦਾ ਵੀ ਅਸੀਂ ਉੱਥੇ ਹੱਲ ਕਰ ਸਕੀਏ।
ਅਹ, ਮੋਇਸਚਰ ਨੂੰ ਲੈ ਕੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ ਕਿ ਮੋਇਸਚਰ ਘੱਟ ਵੱਧ ਆਉਂਦਾ ਤੇ ਕਿਸਾਨ ਕਹਿ ਦਿੰਦੇ ਵੀ ਅਸੀਂ ਸਾਡਾ ਮੋਇਸਚਰ ਸਹੀ ਪਹਿਲਾਂ ਸਹੀ ਸੀ, ਹੁਣ ਸਾਡਾ ਘੱਟ ਗਿਆ ਜਾਂ ਵੱਧ ਹੈ।
ਉਹਦੇ ਪ੍ਰਤੀ ਉਹਦੇ ਸੰਬੰਧੀ ਹੈ ਜੀ, ਜਿਹੜੇ ਮਾਰਕੀਟ ਕਮੇਟੀਆਂ ਵੱਲੋਂ ਮੋਇਸਚਰ ਮੀਟਰ ਜਿੰਨੇ ਵੀ ਹੈਗੇ ਆ, ਉਹਨਾਂ ਦੀ ਅਸੀਂ ਜਿਹੜੀ ਹੈਗੀ ਕੈਲੀਬ੍ਰੇਸ਼ਨ ਪਿਛਲੇ ਸਮੇਂ ਦੌਰਾਨ ਅਸੀਂ ਜਿਹੜੀ ਹੈਗੀ ਆ ਕਰਾ ਲਈ ਗਈ ਹੈ। ਉਹ ਲੈਬ ਤੋਂ ਅਸੀਂ ਸਾਰੀ ਉਹਦੀ ਕੈਲੀਬ੍ਰੇਸ਼ਨ ਹੰਡਰਡ ਪਰਸੈਂਟ ਮੋਇਸਚਰ ਮੀਟਰਾਂ ਦੀ ਹੋ ਚੁੱਕੀ ਹੈ। ਇਸ ਦੇ ਸੰਬੰਧੀ ਇਹ ਹੈ ਵੀ ਜਿਹੜੇ ਹੈਗੇ ਆ ਆਪਣੇ ਇੱਕ ਇਹ ਵੀ ਮੇਰੀ ਸਾਰੇ ਕਿਸਾਨਾਂ ਨੂੰ ਇਹ ਵੀ ਬੇਨਤੀ ਹੈ ਜੀ ਵੀ ਉਹ ਜਿਹੜੀ ਹੈਗੀ ਫਸਲ ਜਿਹੜੀ ਹੈਗੀ ਹੈ ਮੰਡੀ ਦੇ ਵਿੱਚ ਉਹ ਸੁੱਕੀ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਵੀ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ ਅਤੇ ਇਹ ਜਲਦੀ ਤੋਂ ਜਲਦੀ ਜਿਹੜੀ ਸਾਰੀ ਪ੍ਰਕਿਰਿਆ ਮੁਕੰਮਲ ਹੋ ਸਕੇ।